ਚਮਕੌਰ ਪਹੁੰਚੇ ਨੇ 7 ਪੋਹ ਦੀ ਸ਼ਾਮ। ਚਮਕੌਰ ਪਹੁੰਚੇ ਨੇ ਤੇ ਉੱਥੇ ਇੱਕ ਵਿੱਚ ਕੱਚੀ ਗੜ੍ਹੀ ਹੈ, ਹੈ ਉੱਚੀ, ਉੱਤੇ ਅਟਾਰੀ ਬਣੀ ਹੈ, ਕੰਧਾਂ ਕੱਚੀਆਂ ਨੇ। ਉੱਥੇ ਮਹਾਰਾਜ ਨੇ ਡੇਰਾ ਲਾ ਲਿਆ। ਦੌੜੇ ਨਹੀਂ, ਸਿੰਘਾਂ ਨੂੰ ਕਿਹਾ ਇੱਥੇ ਉਤਾਰੇ ਕਰੋ, ਸਰਬੰਸ ਵਾਰਨਾ ਹੈ ਮੈਂ, ਦੋ ਕਿਸ਼ਤਾਂ ਸਰਹੰਦ ਦੀਆਂ ਨੀਹਾਂ ਵਿੱਚ ਅਦਾ ਹੋਣੀਆਂ ਨੇ ਤੇ ਦੋ ਚਮਕੌਰ ਦੀ ਗੜ੍ਹੀ ਵਿੱਚ ਇੱਥੇ ਅਦਾ ਕਰਾਂਗਾ ਮੈਂ। ਹੁਣ ਫੌਜਾਂ ਨੂੰ ਉਡੀਕ ਰਹੇ ਨੇ ਵੀ ਕਦੋਂ ਮੁਗਲ ਆ ਜਾਣ ਤੇ ਕਦੋਂ ਜੰਗ ਮੱਚੇ। ਉੱਥੇ ਉਡੀਕਣ ਲੱਗੇ ਨੇ ਪਾਤਸ਼ਾਹ। 6 ਪੋਹ ਦੀ ਰਾਤ ਨੰਦਾਂ ਦੀ ਪੁਰੀ ਛੱਡੀ, 7 ਪੋਹ ਦੇ ਤੜਕੇ ਸਰਸਾ ਦੇ ਕੰਢੇ ਜੰਗ ਹੋਇਆ। ਮੰਜ਼ਲਾਂ ਮਾਰਦੇ ਹੋਏ ਸ਼ਾਮ ਨੂੰ 7 ਪੋਹ ਦੀ ਰਾਤ ਨੂੰ ਸ਼ਾਮ ਨੂੰ ਚਮਕੌਰ ਸਾਹਿਬ ਪਹੁੰਚ ਗਏ। ਚਮਕੌਰ ਦੀ ਗੜ੍ਹੀ ਆਸਣ ਲਾਏ ਨੇ ਤੇ ਥੋੜੇ ਸਮੇਂ ਦੇ ਵਿੱਚ ਹੀ, ਕਿਉਂਕਿ ਫੌਜਾਂ ਪਿੱਛਾ ਕਰਦੀਆਂ ਆ ਰਹੀਆਂ ਸਨ, ਕਈ ਕਹਿ ਦਿੰਦੇ ਕਿਸੇ ਨੇ ਇਤਲਾਹ ਕਰਤੀ ਇੱਥੇ ਨੇ ਉੱਥੇ ਨੇ, ਉਹ ਲੱਖਾਂ ਦਾ ਘੇਰਾ ਹੈ, ਲੱਖਾਂ ਦਾ। ਮਹਾਰਾਜ ਨੂੰ 7 ਪੋਹ ਦੀ ਰਾਤ ਹੀ ਘੇਰਾ ਪੈ ਜਾਂਦਾ, ਇਹ ਨਹੀਂ ਵੀ 8 ਪੋਹ ਦੇ ਸਵੇਰੇ ਫੌਜਾਂ ਆਈਆਂ ਨੇ। ਇਤਲਾਹ ਸ਼ਾਮ ਨੂੰ ਤੇ ਮਹਾਰਾਜ ਪਹੁੰਚੇ ਨੇ ਤੇ ਰਾਤ ਨੂੰ ਸ਼ਾਮ ਨੂੰ ਕਿੰਨੇ ਉਹਨਾਂ ਨੂੰ ਇਤਲਾਹ ਕਰ ਦਿੱਤੀ, ਉਹ ਤੇ ਫੌਜਾਂ ਪਿੱਛੇ ਅੱਗੇ ਲੱਗੀਆਂ ਹੋਈਆਂ ਨੇ। ਅੱਲਾ ਯਾਰ ਖਾਂ ਕਹਿੰਦਾ ਉਹ ਅੱਗੇ ਤੁਰੇ ਆ ਰਹੇ ਨੇ, ਕਲਗੀਧਰ ਨੇ ਆਪ ਕਿਹਾ, ਕਹਿੰਦੇ ਉਹ 10 ਲੱਖ ਦੇ ਦਿੱਲੀ ਵੱਲੋਂ ਹੋਰ ਆ ਰਿਹਾ ਹੈ ਜਿਹਦੀ ਕੋਈ ਖਬਰ ਹੀ ਨਹੀਂ ਸੀ। ਗੁਰਸਿੰਹ ਚੇਕਾਰੇ ਕੁਨਦ ਚਹਿਲ ਨਰ, ਕਿ 10 ਲੱਖ ਬਰਾਇਦ ਬਰੋ ਬੇਖਬਰ। ਗੁਰਸਿੰਹ, ਗੁਰਸਿੰਹ ਦਾ ਮਤਲਬ ਹੁੰਦਾ ਹੈ ਭੁੱਖੇ ਭਾਣੇ, ਸ਼ੁਦਾਤੁਰ, ਜਿਨ੍ਹਾਂ ਨੂੰ ਭੁੱਖ ਲੱਗੀ ਹੋਵੇ, ਫਾਰਸੀ ਦਾ ਬੋਲ ਹੈ। ਕਹਿੰਦੇ ਮੇਰੇ ਕੋਲ ਭੁੱਖੇ ਸਿੰਘ ਸਨ, ਭੁੱਖੇ, ਕਿਉਂਕਿ ਨੰਦਾਂ ਦੀ ਪੁਰੀ ਦੇ ਕਿਲੇ ਅੰਦਰ ਰਾਸ਼ਨ ਬੰਦ ਕਰ ਦਿੱਤਾ ਸੀ, ਪੱਤੇ ਖਾ ਖਾ ਕੇ ਸਿੰਘਾਂ ਨੇ ਗੁਜ਼ਾਰਾ ਕੀਤਾ ਸੀ। ਚਿਕਾਰੇ, ਚਿਕਾਰ ਫਾਰਸੀ ਦਾ ਲਫ਼ਜ਼ ਹੈ, ਚਿਕਾਰ ਦਾ ਮਤਲਬ ਹੁੰਦਾ ਕਿਸ ਕੰਮ। ਮਹਾਰਾਜ ਕਹਿੰਦੇ 40 ਭੁੱਖੇ ਕੀ ਕਰਦੇ? ਲੰਬੇਰੇ ਸਮੇਂ ਤੋਂ ਲੜਾਈਆਂ ਲੜ ਰਹੇ ਸਨ। ਕੁਨਦ ਦਾ ਮਤਲਬ ਫਾਰਸੀ ਦਾ ਲਫ਼ਜ਼ ਹੁੰਦਾ ਕਰਨਾ, ਕੀ ਕਰਦੇ? 40 ਭੁੱਖੇ ਸਿੰਘ ਮੇਰੇ ਕੀ ਕਰਦੇ? ਆਏ ਔਰੰਗਜ਼ੇਬ ਕਿ 10 ਲੱਖ ਬਰਾਇਤ ਬਰੋ ਬੇਖਬਰ। 10 ਲਫ਼ਜ਼ ਫਾਰਸੀ ਦਾ ਹੈ, 10 ਨੂੰ ਕਹਿੰਦੇ ਨੇ।
ਕਹਿੰਦੇ 10 ਅੱਗੇ ਹੈ ਲੱਖ, 10 ਲੱਖ। ਲੱਖ ਦਾ ਮਤਲਬ ਹੈ ਫਾਰਸੀ ਦੇ ਵਿੱਚ 100,000, 10 ਲੱਖ। ਪਹਿਲਾਂ ਆ ਗਿਆ 10, ਫਿਰ ਲੱਖ। 10 ਨੂੰ ਮਲਟੀਪਲਾਈ ਕਰੋ 100,000 ਨਾਲ, ਬਣ ਗਿਆ 10 ਲੱਖ। ਕਿ 10 ਲੱਖ ਬਰਾਇਦ ਬਰੋ ਬੇਖਬਰ, ਜਿਨ੍ਹਾਂ ਦੀ ਖਬਰ ਹੀ ਕੋਈ ਨਹੀਂ ਹੈ। ਦਿੱਲੀ ਦੀਆਂ ਫੌਜਾਂ ਆ ਗਈਆਂ, ਜਿਹੜੇ ਨੰਦਾਂ ਦੀ ਪੁਰੀ ਤੋਂ ਪਿੱਛਾ ਕਰਦੇ ਉਹ ਵੱਖਰੇ ਆ ਗਏ ਨੇ। ਬਾਈ ਧਾਰ ਦੇ ਰਾਜੇ, ਰੰਗੜ, ਲੁਟੇਰੇ, ਗੁੱਜਰ ਸਭ ਇਕੱਠੇ ਹੋ ਗਏ, ਕਿਉਂਕਿ ਇਹਨਾਂ ਨੂੰ ਸੀ ਗੁਰੂ ਘਰ ਧਨ ਬੜਾ ਚੜ੍ਹਦਾ ਹੈ। ਲੁਟੇਰੇ ਵੀ ਇਕੱਠੇ ਹੋ ਗਏ ਵੀ ਲੁੱਟਾਂਗੇ। ਜਲੰਧਰ ਦੇ ਸੂਬੇ ਦੀਆਂ ਫੌਜਾਂ, ਸੂਬਾ ਸਰਹੰਦ ਦੀਆਂ ਫੌਜਾਂ, ਲਾਹੌਰ ਦੇ ਸੂਬੇ ਦੀਆਂ ਫੌਜਾਂ, ਹਿਮਾਚਲ ਦੇ ਉਹ 22 ਰਾਜਿਆਂ ਦੀਆਂ ਫੌਜਾਂ, ਅੱਜ ਕੱਲ੍ਹ ਜੋ ਹਿਮਾਚਲ ਹੈ, ਲੱਖਾਂ ਦੀ ਗਿਣਤੀ ਵਿੱਚ ਫੌਜ ਆ ਗਈ। 10 ਲੱਖ ਤੇ ਮਹਾਰਾਜ ਨੇ ਆਪ ਕਿਹਾ, ਆਪਣੀ ਕਲਮ ਨਾਲ ਜ਼ਫਰਨਾਮੇ 'ਚ ਲਿਖਿਆ ਹੈ। 10 ਲੱਖ ਦਾ ਘੇਰਾ ਪੈ ਗਿਆ। ਸਨ ਭਾਵੇਂ 40, ਪਰ ਜਿੰਨਾ ਚਿਰ ਸਰੀਰ ਵਿੱਚ ਇੱਕ ਵੀ ਕਤਰਾ ਰਿਹਾ ਇਹਨਾਂ ਦੇ ਲਹੂ ਦਾ, ਇਹਨਾਂ ਚਮਕੌਰ ਦੀ ਗੜ੍ਹੀ ਅੰਦਰ ਇੱਕ ਵੀ ਦੁਸ਼ਮਣ ਨਹੀਂ ਵੜਨ ਦਿੱਤਾ। ਐਸੇ ਸੂਰਬੀਰ ਸਨ। ਨਾਲੇ ਜਿਨ੍ਹਾਂ ਦੇ ਵੱਲ ਸ਼ੇਰ ਹੋਵੇ ਨਾ ਸ਼ੇਰ, ਉਹਨਾਂ ਨੂੰ ਗਿੱਦੜਾਂ ਦਾ ਡਰ ਨਹੀਂ ਹੁੰਦਾ। ਕਲਗੀਧਰ ਕਹਿੰਦੇ ਕਸੇ ਪੁਸ਼ਤ ਉਫਤਦ ਪਸ਼ੇ ਸ਼ੇਰ ਨਰ, ਨਗੀਰਦ ਬੁਜ਼ੋ ਬੇਸ਼ੂ ਆਹੂ ਗੁਜ਼ਰ। ਮਹਾਰਾਜ ਕਹਿੰਦੇ ਨੇ ਸ਼ੇਰ ਜਿਹਦੀ ਪਿੱਠ ਵੱਲ ਖਲੋਤਾ ਹੋਵੇ ਨਾ, ਉਹਦੇ ਸਾਵੇਂ, ਉਹਦੇ ਸਾਹਮਣੇ ਬੱਕਰੀ ਕੀ, ਭੇਡ ਕੀ, ਹਿਰਨ ਕੀ, ਗਿੱਦੜ ਕੀ, ਇਹ ਟਿਕਣਾ ਤੇ ਦੂਰ, ਗੁਜ਼ਰ ਵੀ ਨਹੀਂ ਸਕਦੇ। ਜਿਨ੍ਹਾਂ ਦੀ ਪਿੱਠ ਤੇ ਕਲਗੀਧਰ ਹੈ, ਉਹਨਾਂ ਨੂੰ 10 ਲੱਖ ਦਾ ਕਾਹਦਾ ਡਰ ਹੋਵੇਗਾ? ਬਾਣੀ ਦਾ ਇੱਕ ਫਰਮਾਨ ਹੈ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਤੁਸੀਂ ਰੋਜ਼ ਪੜ੍ਹਦੇ ਹੋ, ਸਤਿਗੁਰ ਮੇਰਾ ਤਾਣ ਨਿਤਾਣ, ਨਿਤਾਣਿਆਂ ਨੂੰ ਤਾਣ ਦੇਣ ਵਾਲਾ ਹੈ ਸਤਿਗੁਰ। ਪਹੁੰਚ ਗਏ ਨੇ ਮਹਾਰਾਜ ਅਟਾਰੀ ਤੇ। ਜਦੋਂ ਉਤਾਰੇ ਹੋਏ ਚਮਕੌਰ ਦੀ ਗੜ੍ਹੀ ਅੰਦਰ, ਬੜਾ ਸੁੰਦਰ ਲਿਖਿਆ ਅੱਲਾ ਯਾਰ ਖਾਨ ਨੇ, ਕਹਿੰਦਾ ਥੱਕੇ ਸਨ, ਧਰਤੀ ਦੀ ਗੋਦ ਵਿੱਚ ਨੀਂਦ ਆ ਗਈ। ਆ ਪੋਹ ਦਾ ਮਹੀਨਾ, ਆਹੀ ਦਿਨ ਨੇ, ਕੱਲ੍ਹ ਹੀ ਸੀ ਨਾ ਸ਼ਹੀਦੀ ਦਿਹਾੜਾ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਦਾ। ਦੀਨ ਦੁਨੀਆ ਦੇ ਮਾਲਕ ਦੇ ਪਿਆਰੇ ਸਿੰਘ, ਕਿਸੇ ਨੇ ਘੋੜੇ ਦੀ ਕਾਠੀ ਨੂੰ ਸਿਰਹਾਣਾ ਬਣਾਇਆ ਹੈ, ਕਿਸੇ ਨੇ ਰੋੜਾਂ ਦਾ ਸਹਾਰਾ ਬਣਾਇਆ ਹੈ, ਕਿਸੇ ਨੇ ਪੋਸ਼, ਜ਼ੀਂ ਪੋਸ਼, ਜ਼ੀਂ ਕਹਿੰਦੇ ਨੇ ਘੋੜੇ ਦੀ ਕਾਠੀ ਨੂੰ, ਪੋਸ਼ ਕਹਿੰਦੇ ਨੇ ਘੋੜੇ ਦੀ ਪਿੱਠ ਤੇ ਇੱਕ ਲਿਬਾਸ ਪਾ ਲਿਆ ਜਾਂਦਾ ਹੈ, ਜਦੋਂ ਕਾਠੀ ਉੱਤੇ ਬੈਲਟ ਨਾਲ ਬੰਨੋ ਤੇ ਚੀਰਾ ਨਾ ਆਵੇ ਉਹਦੇ ਪੇਟ ਨੂੰ। ਉਹ ਪੋਸ਼, ਉਹਨੂੰ ਚਾਦਰ ਬਣਾ ਕੇ ਕੋਈ ਲੇਟ ਗਿਆ, ਕੋਈ ਉੱਪਰ ਲੈ ਕੇ ਸੌਂ ਗਿਆ।
ਕੁਝ ਪਹਿਰਾ ਦੇ ਰਹੇ ਨੇ। ਕਲਗੀਧਰ ਆਪ ਖੇਮੇ ਵਿੱਚ ਉੱਪਰ ਚਲੇ ਗਏ। ਅੱਲਾ ਯਾਰ ਖਾਂ ਕਹਿੰਦਾ, ਕੁਛ ਲੇਟ ਗਏ ਖਾਕ ਪੇ ਜ਼ੀ ਪੋਸ਼ ਵਿਛਾਕਰ, ਕੁਛ ਪਹਿਰਾ ਦੇਨੇ ਲਗੇ तलवार उठाकर। गोबिंद भी शाबाश हुए खेमे में जाकर, देखा तो वहां बैठे हैं गर्दन को झुकाकर। ਹੁਣ ਇੰਨੇ ਲੰਬੇਰੇ ਸਮੇਂ ਤੋਂ ਯੁੱਧ ਲੜਨ ਵਾਲਾ ਜਰਨੈਲ, ਕੁਝ ਸਮਾਂ ਮਿਲਿਆ ਹੈ, ਆਪਾਂ ਸੋਚਾਂਗੇ ਵੀ ਆਰਾਮ ਕਰਦਾ ਹੋਵੇਗਾ, ਲੇਟ ਗਿਆ ਹੋਵੇਗਾ, ਥੱਕਿਆ ਹੈ, ਟੁੱਟਿਆ ਹੈ, ਪਰਿਵਾਰ ਵਿਛੜ ਚੁੱਕਿਆ ਹੈ, ਨੰਦਾਂ ਦੀ ਪੁਰੀ ਉੱਜੜ ਗਈ ਹੈ। ਅੱਲਾ ਯਾਰ ਖਾਂ ਕਹਿੰਦੇ ਨਹੀਂ, ਆਰਾਮ ਨਹੀਂ ਕਰਦਾ, ਚੌਂਕੜਾ ਲਾ ਕੇ ਤੇ ਸਿਰ ਝੁਕਾ ਕੇ ਅਕਾਲ ਪੁਰਖ ਦੀ ਯਾਦ ਵਿੱਚ ਬੈਠਾ ਹੈ। ਆਖਣ ਲੱਗਾ, ਗੋਬਿੰਦ ਵੀ ਸ਼ਾਬਾਸ਼ ਹੁਏ ਖੇਮੇ ਮੇਂ ਜਾਕਰ, ਦੇਖਾ ਤੋ ਵਹਾਂ ਬੈਠੇ ਹੈਂ ਗਰਦਨ ਕੋ ਝੁਕਾਕਰ। ਵਾਹਿਗੁਰੂ ਵਾਹਿਗੁਰੂ ਹੈ ਮੂੰਹ ਸੇ ਨਿਕਲਤਾ ਹੈ, ਤੂੰ ਹੀ ਤੂੰ ਹੈ, ਤੂੰ ਹੀ ਤੂੰ ਹੈ ਮੂੰਹ ਸੇ ਨਿਕਲਤਾ। ਸਭ ਕੁਝ ਲੁੱਟਿਆ ਗਿਆ, ਲੁੱਟ-ਪੁੱਟ ਹੋ ਗਿਆ ਸਭ ਕੁਝ, ਤੇ ਫਿਰ ਵੀ ਸ਼ੁਕਰੀਆ ਅਦਾ ਕਰ ਰਿਹਾ ਹੈ ਵਾਹਿਗੁਰੂ ਦਾ। ਮਹਾਰਾਜ ਗੁਰੂ ਗੋਬਿੰਦ ਸਿੰਘ ਦਾ ਮਰਾਤਬਾ ਇਹ ਹੈ। ਸਾਡਾ ਰੰਚਕ ਮਾਤਰ ਨੁਕਸਾਨ ਹੋ ਜਾਵੇ ਤੇ ਰੱਬ ਨੂੰ ਉਲਾਂਭੇ ਦਿੰਦੇ ਆ ਵੀ ਸਾਡਾ ਵੈਰੀ ਬਣ ਗਿਆ ਰੱਬ, ਤੇ ਗੁਰੂ ਗੋਬਿੰਦ ਸਿੰਘ ਸ਼ੁਕਰੀਆ ਅਦਾ ਕਰ ਰਹੇ ਨੇ। ਇੱਕ ਗੱਲ ਦਾ ਖਿਆਲ ਰੱਖਿਓ, ਭੁੱਖੇ ਭਾਣੇ ਸਿੰਘ ਉੱਥੇ ਲੇਟੇ ਹੋਏ ਨੇ, ਔਰ ਇਹ ਜਿਹੜੇ ਗੁਰੂ ਦੇ ਪਿਆਰੇ ਸਿੰਘ ਨੇ ਨਾ, ਦੀਨ ਦੁਨੀਆ ਦੇ ਮਾਲਕ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ, ਇਹਨਾਂ ਨਾਲ ਪ੍ਰੇਮ ਬੜਾ ਕਰਦੇ ਨੇ। ਅੱਲਾ ਯਾਰ ਖਾਂ ਕਹਿੰਦੇ ਨੇ, ਤਾਰਿਆਂ ਦੀ ਲੋਏ ਖੇਮੇ ਚੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਹਰ ਆਏ ਨੇ, ਨਿਕਲੇ ਨੇ ਖੇਮੇ ਦੇ ਵਿੱਚੋਂ, ਅਟਾਰੀ ਤੋਂ ਉਤਰ ਰਹੇ ਨੇ, ਪੋਲੇ ਪੋਲੇ ਕਦਮੀ ਸਿੰਘਾਂ ਦੇ ਵਿੱਚ ਟਹਿਲ ਰਹੇ ਸਨ ਵੀ ਕਿਤੇ ਚਰਨਾਂ ਦੇ ਖੜਾਕ ਨਾਲ ਮੇਰੇ ਸਿੰਘ ਨਾ ਉੱਠ ਜਾਣ। ਉਹ ਕਹਿੰਦਾ ਕੋਈ ਡੇਢ ਦੋ ਘੜੀਆਂ, ਘੜੀ 'ਚ 24 ਕੁ ਮਿੰਟ ਹੁੰਦੇ ਨੇ, ਡੇਢ ਦੋ ਘੜੀਆਂ ਕਹਿੰਦਾ ਪਾਤਸ਼ਾਹ ਉਹਨੂੰ ਯਾਦ ਕਰਕੇ ਨਿਰਗੁਣ ਸਰੂਪ ਨੂੰ ਉਤਰੇ ਨੇ ਨੀਚੇ। ਜਬ ਡੇਢ ਘੜੀ ਰਾਤ ਗਈ ਜ਼ਿਕਰੇ ਖੁਦਾ ਮੇਂ, खेमे से निकल आए हजूर हवा में, कदमों से टहलते थे मगर दिल था दुआ में। ਬੋਲੇ ਐ ਖੁਦਾਵੰਦ ਖੁਸ਼ ਹੂੰ ਤੇਰੀ ਰਜ਼ਾ ਮੇਂ।
करतार से कहते थे गोया रूबरू होकर, कल जाऊंगा चमकौर से मैं सुरखरू होकर। ਫਾਰਸੀ ਦੀਆਂ ਪੁਸਤਕਾਂ ਨੇ ਗੰਜੇ ਸ਼ਹੀਦਾਂ, ਸ਼ਹੀਦਾਨੇ ਵਫਾ, ਅੱਲਾ ਯਾਰ ਖਾਂ ਦੀਆਂ, ਕਿਤੇ ਪੜ੍ਹਨ ਦਾ ਸਮਾਂ ਮਿਲੇ ਤੇ ਪੜ੍ਹਿਓ। ਕਹਿੰਦਾ ਉਤਰੇ ਨੇ ਮਹਾਰਾਜ, ਪੋਲੇ ਪੋਲੇ ਕਦਮਾਂ ਨਾਲ ਟਹਿਲਦੇ ਨੇ, ਇੱਕ ਵਾਰ ਵੀ ਰੱਬ ਨੂੰ ਉਲਾਮਾ ਨਹੀਂ ਦਿੱਤਾ। ਕਹਿੰਦੇ ਬੋਲੇ ਐ ਖੁਦਾਵੰਦ ਖੁਸ਼ ਹੂੰ ਤੇਰੀ ਰਜ਼ਾ ਮੈਂ, ਤੇਰੀ ਰਜ਼ਾ 'ਚ ਖੁਸ਼ ਹਾਂ, ਚਾਹੇ ਸੁੱਖ ਹੈ ਤੇ ਚਾਹੇ ਦੁੱਖ ਹੈ। ਭਾਣਾ ਮੰਨਣ ਦੀ ਹੱਦ ਹੈ ਗੁਰੂ ਗੋਬਿੰਦ ਸਿੰਘ ਦਾ ਜੀਵਨ, ਇਹਦੇ ਤੋਂ ਵੱਧ ਕੇ ਕੋਈ ਦੁਨੀਆ ਤੇ ਰੂਹੇ ਜ਼ਮੀਨ ਤੇ ਐਸਾ ਰਹਿਬਰ ਨਹੀਂ ਹੋਇਆ ਜਿਸਨੇ ਐਸੀ ਮਿਸਾਲ ਕਾਇਮ ਕੀਤੀ ਹੋਵੇ ਭਾਣਾ ਮੰਨਣ ਵਾਲੀ। ਤੇ ਕਹਿ ਕੀ ਰਿਹਾ ਹੈ, ਜਦੋਂ ਇਹ ਦੋਵੇਂ ਸ਼ਹੀਦ ਹੋ ਗਏ ਨਾ, ਮੇਰੇ ਲਾਲ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਕਹਿੰਦੇ ਕਲ ਜਾਊਂਗਾ ਚਮਕੌਰ ਸੇ ਮੈਂ ਸੁਰਖਰੂ ਹੋਕਰ। ਉਹ ਸਰਬੰਸ ਵਾਰਨ ਵਾਲਾ ਜਿਹੜਾ ਬਚਨ ਹੈ, ਉਹਦੇ ਚੋਂ ਇਹ ਦੋ ਵੀ ਸ਼ਹੀਦ ਹੋਣਗੇ, ਕਰਜ਼ਾ ਲਹਿ ਜਾਵੇਗਾ ਬਚਨ ਦਾ ਮੇਰੇ ਸਿਰ ਤੋਂ। ਦੀਨ ਦੁਨੀਆ ਦੇ ਮਾਲਕ ਨੇ ਕਿਹਾ ਜੋ ਸੀ ਵੀ ਸਿੱਖੀ ਨੂੰ ਹਰਿਆਂ ਭਰਿਆਂ ਰੱਖਣ ਲਈ, ਇਸ ਰੁੱਖ ਨੂੰ ਹਰਾ ਰੱਖਣ ਲਈ ਇਹਦੀਆਂ ਜੜ੍ਹਾਂ ਮੈਂ ਆਪਣੇ ਸਰਬੰਸ ਦੇ ਲਹੂ ਦੇ ਨਾਲ ਸਿੰਚਾਂਗਾ, ਰਹਿੰਦੀ ਦੁਨੀਆ ਤੱਕ ਖਾਲਸਾ ਪੰਥ ਰੂਪੀ ਇਹ ਰੁੱਖ ਕਦੇ ਸੁੱਕੇਗਾ ਨਹੀਂ। ਉਹਨੇ ਕਰਕੇ ਦਿਖਾਇਆ ਹੈ, ਪਹਿਲੇ ਪਿਤਾ ਕਟਾਇਆ ਅਬ ਬੇਟੇ ਕਟਵਾਉਂਗਾ, ਨਾਨਕ ਕਾ ਬਾਗ ਖੂਨੀ ਜ਼ਿਗਰ ਸੇ ਨਹਿਲਾਉਂਗਾ। ਮਹਾਰਾਜ ਦੀਨ ਦੁਨੀਆ ਦੇ ਮਾਲਕ ਐਸੀ ਬੁਲੰਦ ਹਸਤੀ ਨੇ। ਬਾਣੀ ਦਾ ਇੱਕ ਫਰਮਾਨ ਹੈ, ਸੁੱਖ ਦੁੱਖ ਤੇਰੀ ਆਗਿਆ ਪਿਆਰੇ ਦੂਜੀ ਨਾਹੀ ਜਾਏ। ਖੇੜੇ ਵਿੱਚ ਨੇ, ਕਹਿੰਦੇ ਸਭ ਤੇਰੇ ਹੁਕਮ ਵਿੱਚ ਹੈ। ਆਖਣ ਲੱਗੇ ਮਹਾਰਾਜ ਜੋ ਤੂੰ ਕਰਾਵੈ ਹੈ ਸੋ ਕਰੀਂ ਪਿਆਰੇ, ਅਵਰ ਕਿਛ ਕਰਨਾ ਨਾ ਜਾਏ। ਮਹਾਰਾਜ ਨੇ ਟਹਿਲਦਿਆਂ ਵੇਖਿਆ ਵੀ ਮੇਰੇ ਸਿੰਘਾਂ ਦੇ ਹੱਥ ਤਲਵਾਰਾਂ ਚਲਾ ਚਲਾ ਕੇ ਚੀਰੇ ਆਏ ਨੇ, ਕੱਟੇ ਪਏ ਨੇ, ਕਿਸੇ ਦੇ ਪੈਰਾਂ ਵਿੱਚ ਛਾਲੇ ਨੇ, ਸਰਸਾ ਦੇ ਕੰਢੇ ਪੱਥਰਾਂ ਦੀਆਂ ਠੋਕਰਾਂ ਖਾ ਖਾ ਕੇ ਕਈਆਂ ਦੇ ਨਹੁੰ ਝੜੇ ਪਏ ਨੇ। ਟਹਿਲ ਰਹੇ ਸਨ, ਕਿਸੇ ਦੇ ਸਿਰ ਥੱਲਿਓਂ ਕਾਠੀ ਖਿਸਕ ਗਈ, ਕਿਸੇ ਦੇ ਉੱਤੋਂ ਪੋਸ਼ ਲੱਥ ਗਿਆ, ਕਿਸੇ ਦੇ ਉੱਪਰ ਪੋਸ਼ ਦਿੰਦੇ ਨੇ, ਕਿਸੇ ਦਾ ਗੋਦ ਸਿਰ ਵਿੱਚ ਲੈ ਕੇ ਮੱਥਾ ਚੁੰਮਦੇ ਨੇ, ਕਿਸੇ ਦੀ ਸਾਹ ਰਗ ਚੁੰਮਦੇ ਨੇ, ਜਿਵੇਂ ਮਾਂ ਬੱਚਿਆਂ ਨਾਲ ਪ੍ਰੇਮ ਕਰਦੀ ਹੈ। ਅੱਲਾ ਯਾਰ ਖਾਂ ਕਹਿੰਦਾ ਮੌਤ ਦਾ ਸਮੁੰਦਰ ਠਾਠਾ ਮਾਰਦਾ ਹੈ ਇਰਦ ਗਿਰਦ, ਸਮੁੰਦਰ ਹੀ ਜਾਪ ਰਿਹਾ ਹੈ 10 ਲੱਖ ਦਾ ਘੇਰਾ।
ਤੇ ਕਲਗੀਧਰ ਕੀ ਕਰ ਰਹੇ ਸਨ? ਜਿਨ ਸਿੰਘੋਂ ਨੇ ਕਲ ਮੌਤ ਕੇ ਸਾਹਿਲ ਥਾ ਉਤਰਨਾ, कल सुबह था जिन खालसों ने जंग में मरना, बाली से शहीदों के हुआ जब है गुजरना, मुश्किल हुआ इस जां से कदम आगे को धरना। ਕਦਮ ਰੁਕ ਗਏ, ਅੱਗੇ ਨਹੀਂ ਤੁਰ ਪਾਉਂਦੇ, ਪ੍ਰੇਮ ਆਉਂਦਾ ਹੈ ਸਿੰਘਾਂ ਤੇ। ਕਹਿੰਦਾ ਗੋਦ ਵਿੱਚ ਸਿਰ ਲੈ ਲਿਆ, ਚੂਮਾ ਕਭੀ ਹਲਕੂਮ ਕਭੀ ਦਹਨ ਚੂਮਨੇ ਬੈਠੇ, ਜਬ ਪਾਇੰਤੀ ਆਏ ਤੋ ਪੈਰ ਚੂਮਨੇ ਬੈਠੇ। ਕਹਿੰਦੇ ਮੱਥਾ ਚੁੰਮਿਆ, ਸਾਹ ਰਗ ਚੁੰਮੀ। ਤੇ ਜੇ ਆਪਾਂ ਪੁੱਛੀਏ ਮਹਾਰਾਜ ਮਸਤਕ ਕਿਉਂ ਚੁੰਮਦੇ ਹੋ, ਤੇ ਜਵਾਬ ਇਹ ਆਉਂਦਾ ਏ, ਇਹ ਮੱਥੇ ਦੇ ਲੇਖ, ਇਹ ਜੀਵਨ ਕਾਲ ਗੁਰਮਤਿ ਦੇ ਅਸੂਲਾਂ ਦੇ ਤਹਿਤ ਚੱਲਿਆ ਮੇਰਾ ਸਿੰਘ ਹੈ। ਕੱਲ੍ਹ ਨੂੰ ਇਹ ਮਸਤਕ ਧਰਮ ਦੀ ਖਾਤਰ, ਗੁਰੂ ਦੀ ਖਾਤਰ ਕੱਟਿਆ ਜਾਣਾ ਹੈ। ਮੱਥਾ ਤਾਂ ਚੁੰਮਿਆ, ਸਾਹ ਰਗ ਕਿਉਂ ਚੁੰਮਦੇ ਹੋ? ਕਹਿੰਦੇ ਇਸ ਸਾਹ ਰਗ ਚੋਂ ਹਰ ਇੱਕ ਸਵਾਸ ਮਜ਼ਲੂਮ ਦੀ ਰੱਖਿਆ ਲਈ, ਸਿੱਖੀ ਨੂੰ ਪ੍ਰਫੁੱਲਤ ਕਰਨ ਲਈ, ਦੀਨ ਦੇ ਲਈ ਨਿਕਲਿਆ ਹੈ, ਚੱਲਿਆ ਹੈ। ਤੇ ਜਿਹੜਾ ਹਰ ਸਾਹ ਗੁਰੂ ਦੇ ਲੇਖੇ ਹੋਵੇ, ਉਸ ਸਾਹ ਰਗ ਨੂੰ ਚੁੰਮਿਆ ਹੈ, ਕੱਲ੍ਹ ਨੂੰ ਉਹ ਸਾਹ ਰਗ ਇਹ ਧੜ ਦੇ ਉੱਤੇ ਨਹੀਂ ਰਵੇਗੀ। ਕਹਿੰਦਾ ਠੀਕ ਹੈ ਅੱਲਾ ਯਾਰ ਖਾਂ ਵੀ ਮੁਰਸ਼ਿਦ ਮੱਥਾ ਚੁੰਮ ਹੀ ਲੈਂਦੇ ਨੇ ਆਪਣੇ ਚੇਲਿਆਂ ਦਾ, ਸੇਵਕਾਂ ਦਾ, ਪਰ ਕਹਿੰਦਾ ਹੈਰਾਨੀ ਇਸ ਗੱਲ ਦੀ ਹੈ, ਇਹ ਠੀਕ ਹੈ, ਕਹਿੰਦਾ ਸਿਰ ਵੱਲੋਂ ਲੰਘੇ, ਮੱਥਾ ਚੁੰਮ ਲਿਆ, ਸਾਹ ਰਗ ਚੁੰਮ ਲਈ, ਕਹਿੰਦਾ ਹੈਰਾਨੀ ਇਸ ਗੱਲ ਦੀ ਹੈ ਜਦੋਂ ਕਦਮਾਂ ਵੱਲੋਂ ਲੰਘੇ ਤੇ ਦੌੜ ਕੇ ਆਪਣੇ ਪਿਆਰੇ ਸਿੰਘਾਂ ਦੇ ਪੈਰ ਚੁੰਮਣ ਲੱਗ ਪਏ। ਚੂਮਾ ਕਭੀ ਹਲਕੂਮ ਕਭੀ ਦਹਨ ਚੂਮਨੇ ਬੈਠੇ, ਜਬ ਪਾਇੰਤੀ ਆਏ ਤੋ ਪੈਰ ਚੂਮਨੇ ਬੈਠੇ। ਮਹਾਰਾਜੇ ਕਦੇ ਕੋਈ ਮੁਰਸ਼ਿਦ ਨਹੀਂ ਵੇਖਿਆ ਸੇਵਕਾਂ ਦੇ ਪੈਰ ਚੁੰਮੇ, ਸੇਵਕ ਤੇ ਮੁਰਸ਼ਿਦਾਂ ਦੇ ਪੈਰ ਚੁੰਮਦੇ ਵੇਖੇ ਹੀ ਨੇ ਆਪਾਂ। ਤੇ ਜਵਾਬ ਫਿਰ ਇਹ ਆਵੇਗਾ, ਜੀਵਨ ਕਾਲ ਵਿੱਚ ਇਹ ਕਦਮ ਕਦੇ ਵੀ ਗੁਰਮਤਿ ਦੇ ਉਲਟ ਨਹੀਂ ਉੱਠੇ। ਇਹਨਾਂ ਠੋਕਰਾਂ ਵੀ ਗੁਰੂ ਪਾਤਸ਼ਾਹ ਕਹਿੰਦੇ ਮੇਰੇ ਲਈ ਜਰੀਆਂ ਨੇ, ਕੱਲ੍ਹ ਨੂੰ ਇਹ ਕਦਮ ਮੈਦਾਨੇ ਜੰਗ ਵਿੱਚ ਕੱਟੇ ਜਾਣੇ ਨੇ, ਝੜ ਜਾਣੇ ਨੇ। ਅੱਲਾ ਯਾਰ ਖਾਂ ਕਹਿੰਦਾ ਮੈਂ ਇਸ ਗੱਲ ਤੋਂ ਹੈਰਾਨ ਹਾਂ, ਉਲਫਤ ਕੇ ਯਹ ਜਜ਼ਬੇ ਕਹੀਂ ਦੇਖੇ ਨਹੀਂ ਹਮਨੇ, ਹੈ ਦੇਖਣਾ ਇੱਕ ਬਾਤ ਕਹੀਂ ਸੁਨੇ ਵੀ ਨਹੀਂ ਹਮਨੇ। ਕਿਸੇ ਮੁਰਸ਼ਿਦ ਨੇ ਆਪਣੇ ਚੇਲਿਆਂ ਨਾਲ ਇੰਨਾ ਪਿਆਰ ਕੀਤਾ ਹੋਵੇ, ਕਹਿੰਦਾ ਕਦੇ ਵੇਖਿਆ ਨਹੀਂ ਹੈ, ਦੁਨੀਆ ਦੇ ਕਿਸੇ ਧਰਮ ਦੇ ਇਤਿਹਾਸ ਵਿੱਚ ਨਹੀਂ ਵੇਖਿਆ। ਕਹਿੰਦਾ ਵੇਖਣਾ ਤੇ ਦੂਰ, ਕਦੇ ਸੁਣਿਆ ਵੀ ਨਹੀਂ ਹੈ। ਇਤਨਾ ਪਿਆਰ ਆਪਣੇ ਸਿੰਘਾਂ ਨਾਲ ਪਾਤਸ਼ਾਹ ਕਰਦੇ ਨੇ। ਖੈਰ, ਦੀਨ ਦੁਨੀਆ ਦੇ ਮਾਲਕ ਕੁਝ ਐਸੇ ਕੌਤਕ ਖੇਡਦੇ ਪਏ ਨੇ। ਵੈਸੇ ਵੀ ਜਿਹੜਾ ਧਰਮ ਵਿੱਚ ਪੂਰਾ ਹੈ ਨਾ, ਉਸ ਸਤਪੁਰਸ਼ ਬਾਬਤ ਮਹਾਰਾਜ ਕਹਿੰਦੇ ਨੇ, ਜਨ ਕੀ ਧੂਰ ਦੇਹੋ ਕਿਰਪਾ ਨਿਧੋ ਨਾਨਕ ਕੈ ਸੁਖ ਇਹੀ। ਉਹਦੇ ਚਰਨਾਂ ਦੀ ਧੂੜੀ ਪਾਤਸ਼ਾਹ ਕਹਿੰਦੇ ਨੇ ਮਿਲ ਜਾਵੇ ਤੇ ਭਾਗ ਸਫਲੇ। ਸੱਤ ਪੋਹ ਦੀ ਰਾਤ ਲੰਘ ਗਈ ਹੈ। ਅੱਜ ਵੀ ਸੋਦਰ ਦਾ ਜਾਪ ਹੋਇਆ ਸੀ। ਜੇ ਸਰਸਾ ਦੇ ਕੰਢੇ ਆਸਾ ਦੀ ਵਾਰ ਲੱਗੀ, ਨਿਤਨੇਮ ਹੋਇਆ ਅੰਮ੍ਰਿਤ ਵੇਲੇ ਦਾ, ਤੇ ਅੱਜ ਵੀ ਸ਼ਾਮਾਂ ਨੂੰ ਰਾਤ ਨੂੰ ਸੋਦਰ ਦਾ ਜਾਪ ਹੋਇਆ, ਕੀਰਤਨ ਸੋਹਿਲਾ ਪੜ੍ਹਿਆ ਗਿਆ, ਰੱਖਿਆ ਦੇ ਸ਼ਬਦ ਪੜ੍ਹੇ ਗਏ, ਬਾਣੀ ਨਾਲ ਪਾਤਸ਼ਾਹ ਨੇ ਜੋੜਿਆ ਹੈ, ਦਰਬਾਰ ਅੱਜ ਵੀ ਸਜਿਆ ਸੀ। ਇਉਂ ਰਾਤ ਲੰਘ ਗਈ ਹੈ। ਗੀਤ ਗਾਉਂਦਿਆਂ ਗੁਰੂ ਨਾਨਕ ਦੇ, ਅਕਾਲ ਪੁਰਖ ਦੇ, ਰਾਤ ਲੰਘ ਗਈ। 8 ਪੋਹ ਦਾ ਦਿਨ ਚੜ੍ਹਿਆ, 10 ਲੱਖ ਦਾ ਘੇਰਾ ਹੈ, 40 ਭੁੱਖੇ ਸਿੰਘ ਨੇ। ਦੀਨ ਦੁਨੀਆ ਦੇ ਮਾਲਕ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ ਉਹ ਆਗੇ ਨੇ ਕਸਮਾਂ ਤੋੜਨ ਵਾਲੇ ਕਿ ਪੈਮਾ ਸ਼ਿਕਨ ਬੇਦਰੰਗ ਆਮਦਨ ਮਾਇਆ ਤੇਗ ਤੀਰੋ ਤੁਫੰਗ ਆਮਦਮ ਬਲਾ ਚਾਰਗੀ ਦਰਮਿਆ ਆਮਦਮ ਬਾ ਤਦਬੀਰ ਤੀਰੋ ਤੁਫੰਗ ਆਮਦਮ ਚੁਕਾ ਰਜ਼ ਹਮਾ ਹੀਲ ਤੇ ਦਰਗੁਜਸ਼ਤ ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਕਹਿੰਦੇ ਮੇਰੇ ਸਾਹਮਣੇ 10 ਲੱਖ ਨੰਗੀ ਤਲਵਾਰ ਲੈ ਕੇ ਕਸਮਾਂ ਤੋੜਨ ਵਾਲਾ ਔਰੰਗਜ਼ੇਬ ਤੇ ਉਹਦੇ ਜਰਨੈਲ, ਉਹਦੇ ਕਰਿੰਦੇ ਆ ਚੁੱਕੇ ਨੇ, ਜੋ ਪੈਮਾ ਸ਼ਿਕਨ ਨੇ, ਵਾਅਦੇ ਤੋੜਨ ਵਾਲੇ ਨੇ। ਤੇ ਕਹਿੰਦੇ ਮੈਂ ਵੀ ਤਲਵਾਰ ਕੱਢ ਲਈ ਹੈ ਮਿਆਨ ਚੋਂ, ਮੈਂ ਵੀ ਲਾਚਾਰ ਹੋ ਕੇ ਤਲਵਾਰ ਫੜੀ ਹੈ, ਮੈਨੂੰ ਸ਼ੌਂਕ ਨਹੀਂ ਲਹੂ ਵਹਾਉਣ ਦਾ। ਹੁਣ ਫਕੀਰ ਦੇ ਸਾਹਮਣੇ ਤਲਵਾਰ ਲੈ ਕੇ ਆਉਣਗੇ ਤੇ ਮਾਲਾ ਅੱਗੇ ਥੋੜੀ ਕਰੇਗਾ। ਜੇ ਪ੍ਰੇਮ ਨਾਲ ਆਉਣ, ਹੱਥ ਜੋੜ ਕੇ ਆਉਣ ਤੇ ਫਕੀਰ ਬਣ ਕੇ ਟੱਕਰਦਾ। ਏ ਨੰਗੀਆਂ ਤਲਵਾਰਾਂ ਲੈ ਕੇ ਆਏ ਨੇ, ਕਹਿੰਦੇ ਮੈਂ ਮੋਢੇ ਤੇ ਰਫਲ ਪਾ ਲਈ, ਭੱਥਾ ਤੀਰਾਂ ਨਾਲ ਭਰ ਲਿਆ, ਕਮਾਨ ਮੋਢੇ ਤੇ ਟੰਗਿਆ ਹੋਇਆ ਹੈ। ਬਲਾ ਚਾਰਗੀ ਦਰਮਿਆਂ ਆਮਦਮ ਬਾ ਤਦਬੀਰ ਤੀਰੋ ਤੁਫੰਗ ਆਮਦਮ। ਮੈਂ ਵੀ ਮਹਾਰਾਜ ਕਹਿੰਦੇ ਮੈਦਾਨੇ ਜੰਗ ਚ ਆ ਗਿਆ। ਜ਼ਫਰਨਾਮੇ ਦੇ ਬੋਲ ਨੇ। ਕਹਿੰਦੇ ਜਦੋਂ ਪ੍ਰੇਮ ਦੀ ਭਾਸ਼ਾ ਕੋਈ ਨਾ ਸਮਝੇ, ਚੁੰਕਾ ਰਜ਼ ਹਮਾ ਹੀਲ ਤੇ ਦਰਗੁਜਸ਼ਤ ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਫਿਰ ਸ਼ਮਸ਼ੀਰ ਦੇ ਮੁੱਠੇ ਤੇ ਹੱਥ ਲਿਜਾਣਾ ਹੀ ਪੈਂਦਾ ਹੈ, ਤਲਵਾਰ ਚੁੱਕਣੀ ਪੈਂਦੀ ਹੈ। ਬੜਾ ਰੋਕਿਆ ਔਰੰਗਜ਼ੇਬ, ਮਜ਼ਲੂਮਾਂ ਨੂੰ ਨਾ ਮਾਰ, ਭਾਰਤ ਵਰਸ਼ ਦੀ ਸੰਸਕ੍ਰਿਤੀ ਨੂੰ ਕਦਮਾਂ ਤਲੇ ਨਾ ਰੌਂਦ। ਉਲਟਾ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕਰ ਦਿੱਤਾ ਗਿਆ। ਬਾਬਰ ਕੇ ਨਹੀਂ ਟਲੇ, ਗੁਰੂ ਅਰਜਨ ਸਾਹਿਬ ਨੂੰ ਸ਼ਹੀਦ ਕਰ ਦਿੱਤਾ ਗਿਆ। ਇਹ ਪ੍ਰੇਮ ਦੀ ਭਾਸ਼ਾ ਨਹੀਂ ਸਮਝਦੇ, ਹੁਣ ਤਲਵਾਰ ਦੀ ਭਾਸ਼ਾ ਸਮਝਾਵਾਂਗਾ ਇਹਨਾਂ ਨੂੰ। ਮਹਾਰਾਜ ਨੇ ਸ਼ਸਤਰ ਧਾਰ ਲਏ ਨੇ।
10 ਲੱਖ ਦੇ ਵਿੱਚੋਂ ਇੱਕ ਜਰਨੈਲ ਹੈ ਨਾਹਰ ਖਾਂ। ਇਹ ਪੌੜੀ ਲਾ ਕੇ ਚਮਕੌਰ ਦੀ ਗੜ੍ਹੀ ਨੂੰ ਹੋਇਆ ਹੈ, ਚੜਿਆ ਹੈ ਉੱਪਰ। ਕਲਗੀਧਰ ਦੇ ਤੀਰ ਨੇ ਇਹਨੂੰ ਜਹੰਨਮ ਪਹੁੰਚਾ ਦਿੱਤਾ, ਇਹਦਾ ਖੁਰਾ ਖੋਜ ਮਿਟਾ ਦਿੱਤਾ। ਗਨੀ ਖਾਂ ਚੜਿਆ ਹੈ, ਮਹਾਰਾਜ ਨੇ ਗੁਰਜ ਮਾਰਿਆ ਹੈ ਸਿਰ ਵਿੱਚ, ਉਹਨੂੰ ਵੀ ਪਾਰ ਬੁਲਾ ਦਿੱਤਾ। ਤੇ ਫਿਰ 10 ਲੱਖ ਦੇ ਵਿੱਚੋਂ ਗਾਂਡੀਵ ਸੂਰਮਾ ਖਵਾਜਾ ਮਹਿਮੂਦ ਪੌੜੀ ਲਾ ਕੇ ਚੜਿਆ। ਕਹਿੰਦੇ ਜਿਹੜਾ 10 ਲੱਖ ਦੇ ਵਿੱਚੋਂ ਸਭ ਤੋਂ ਬਲੀ ਸਮਝਿਆ ਜਾਂਦਾ ਸੀ ਸਿੱਖੋ, 40 ਦਾ ਜਿਹੜਾ ਜਰਨੈਲ ਹੈ ਨਾ, 40 ਦਾ ਡਰਨਾ ਤੇ ਉਹਨੂੰ ਚਾਹੀਦਾ, 10 ਲੱਖ ਦੇ ਆਗੂ ਨੂੰ ਕਾਹਦਾ ਡਰ? ਪਰ ਗੁਰੂ ਗੋਬਿੰਦ ਸਿੰਘ ਆਮ ਇਨਸਾਨ ਨਹੀਂ ਹੈ। ਉਹ ਕੌਣ ਹੈ? ਗੁਰੂ ਨਾਨਕ ਦਾ ਦਸਵਾਂ ਜਾਮਾ। ਤੇ ਗੁਰੂ ਨਾਨਕ ਕੌਣ ਹੈ? ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ। He is the pervading Lord. Guru Nanak is the supreme Lord. Guru Nanak ਹੀ ਖੁਦਾਇਆ ਹੈ। ਜੋ ਤੋਹਾ ਜੁਗਤ ਸਾਈ ਸਹਿ ਕਾਇਆ ਫੇਰ ਪਲਟੀਐ, ਕਾਇਆ ਪਲਟ ਕੇ ਗੁਰੂ ਗੋਬਿੰਦ ਸਿੰਘ ਬਣ ਗਿਆ। ਗੁਰ ਪਰਮੇਸ਼ਰ ਏਕੋ ਜਾਣ। There's no difference between Guru Nanak and Supreme Lord. ਰੱਬ ਤੇ ਗੁਰੂ ਨਾਨਕ 'ਚ ਫਰਕ ਕੋਈ ਨਹੀਂ ਜੇ, ਇਹ ਤੁਹਾਡੇ ਮੇਰੇ ਹੀ ਫਰਕ ਖੜੇ ਕੀਤੇ ਨੇ। 10 ਲੱਖ ਦੇ ਵਿੱਚ ਜਿਹੜਾ ਸਭ ਤੋਂ ਗਾਂਡੀਵ ਸੂਰਮਾ ਖਵਾਜਾ ਮਹਿਮੂਦ ਹੈ, ਗੁਰੂ ਗੋਬਿੰਦ ਸਿੰਘ ਕਹਿੰਦੇ ਮੈਂ ਸਮਝਦਾ ਸੀ 10 ਲੱਖ ਵਿੱਚ ਉਹਦੇ ਵਰਗਾ ਕੋਈ ਸੂਰਮਾ ਹੀ ਨਹੀਂ। ਜਦੋਂ ਪੌੜੀ ਚੜ੍ਹਿਆ, ਮੇਰੇ ਮਸਤਕ ਵੱਲ ਉਹਦੀ ਨਜ਼ਰ ਪਈ, ਨਿਗਾਹ ਪਈ ਤੇ ਇੰਨਾ ਭੈਭੀਤ ਹੋ ਗਿਆ ਵੀ ਡਰਦੇ ਕੋਲੋਂ ਪੌੜੀ ਦਾ ਡੰਡਾ ਛੁੱਟ ਗਿਆ ਤੇ ਭੁੰਜੇ ਡਿੱਗ ਪਿਆ। ਕਹਿੰਦੇ ਕਿ ਹਾਂ ਖਵਾਜਾ ਮਰਦੂਦ ਬਸਾਹੇ ਦੀਵਾਰ, ਨਿਆਮਦ ਬਾ ਮੈਦਾਂ ਬਾ ਮਰਦਾਨੇ ਵਾਰ। ਆਪਣੇ ਆਪ ਨੂੰ ਮਰਦ ਕਹਿੰਦਾ ਸੀ, ਮਰਦ। ਕਹਿੰਦਾ ਮੇਰੇ ਸਾਵੇਂ ਜਦੋਂ ਆਇਆ, ਖੁਦ ਖੁਦਾ ਗੁਰੂ ਗੋਬਿੰਦ ਸਿੰਘ ਕਹਿੰਦੇ ਜਦੋਂ ਮੇਰੇ ਸਾਵੇਂ ਆਇਆ, ਡਿੱਗ ਪਿਆ ਭੁੰਜੇ ਪੌੜੀ ਤੋਂ ਡਰਦਾ, ਮੈਂ ਉਹਦਾ ਨਾਮ ਮਰਦੂਦ ਰੱਖਿਆ ਹੈ, ਕਾਇਰ ਰੱਖਿਆ ਹੈ, ਉਹ ਮਹਿਮੂਦ ਨਹੀਂ, ਉਹ ਮਰਦੂਦ ਨਿਕਲਿਆ। ਤੇ ਜੇ ਕਿਤੇ ਮੇਰੇ ਸਾਹਮਣੇ ਆ ਜਾਂਦਾ ਨਾ, ਦਰੇਗਾ ਅਗਰ ਰੂਏ ਓ ਦੀਦ ਮੈਂ ਬਾ ਯਕ ਤੀਰ ਲਾਚਾਰ ਬਖਸ਼ੀਦ ਮੈਂ, ਇੱਕ ਤੀਰ ਮੈਂ ਭੱਥੇ ਚੋਂ ਕੱਢ ਕੇ ਉਹਦੀ ਛਾਤੀ ਨੂੰ ਬਖਸ਼ ਦਿੰਦਾ ਤੇ ਜਹੰਨਮ ਪਹੁੰਚਾ ਦਿੰਦਾ। ਮੇਰੇ ਸਾਹਮਣੇ ਨਹੀਂ ਆਇਆ, ਮੇਰੇ ਸਾਹਮਣੇ ਨਹੀਂ ਹੋਇਆ। ਐਡਾ ਬਲੀ ਹੈ ਗੁਰੂ ਗੋਬਿੰਦ ਸਿੰਘ, ਉਹਦੇ ਸਾਹਮਣੇ ਵੱਡੇ ਵੱਡੇ ਜਰਨੈਲ ਮਿੱਟੀ ਹੋ ਜਾਂਦੇ ਨੇ।